ਤਾਂ ਜਿੱਦਾਂ ਮਰਜ਼ੀ ਕਰ ਵੀਰ ਮੈਨੂੰ ਤਾਂ ਸੰਧਾਰਾ ਭੇਜ। ਸੰਧਾਰਾ ਹਾਂ ਸੰਧਾਰਾ ਤੈਨੂੰ ਮਿਲ ਜੇਗਾ ਪਰ ਐਂ ਕਰ ਫਿਰ ਸਪான்ਸਰ ਕਰ ਨਾਲ ਹੀ ਲੈ ਕੇ ਆਵਾਂਗਾ ਮੈਂ ਸੰਧਾਰਾ। ਉੱਥੇ ਫਿਰ ਹੋਰ ਕੌਣ ਸੁਭਲਦਾ ਉਹ? ਕੁੱਤੇ ਮੂਤ ਦੇ ਆ ਉਸ ਚ? ਸਾੰਬ ਦੇ ਆ ਉਸ ਨੂੰ ਕੋਈ ਸਾੰਬਦਾ। ਲੈ ਉਹਨਾਂ ਨੇ ਐਨੇ ਲੱਖ ਰੁਪਏ। ਪੁੱਤਰਾਂ ਲੈਣੇ ਪਾਈ ਬੈਠੇ ਆ ਉਥੇ। ਢੁੜਾ-ਬੁੜੀ ਤਾਂ ਕਿਹੜੀ ਸਫਾਈ ਹੁੰਦੀ ਆ? ਤਾਂ ਐਨੇ ਲੱਖ ਰੁਪਏ ਫਿਰ ਉਹਨਾਂ ਨੇ ਜਾਨਵਰਾਂ ਵਸਤੀ ਲਾਈ। ਜਾਨਵਰਾਂ ਵਸਤੀ ਲਾਈ ਮਤਾਂ ਹੀ ਲੱਗਦਾ। ਲੈ ਤਾਂ ਥੋੜੇ ਉੱਧਰ ਦਾ ਬੜਾ ਸੁੱਖਾ ਹੋ ਜਾਂਦਾ ਇੱਧਰ ਇੱਧਰੇ ਔਖੇ ਹੁੰਦੇ ਆ ਕੰਮ। ਵਰਦਾ ਸੁੱਕੇ ਹੋ ਜਾਂਦੇ ਆ। ਨਾਲੇ ਜੀ ਜੇਵਾ ਬਥੇਰਾ ਪੈਸਾ। ਹੈਲੋ। ਹੈਲੋ। ਸਾਸਰੀ ਕਾਲ ਵੀਰੇ। ਸਾਸਰੀ ਕਾਲ ਭੈਣ ਹੋਰ ਕੀ ਹਾਲ ਆ? ਹਾਲ ਤਾਂ ਠੀਕ ਆ। ਨਾ ਕੀ ਗੱਲ? ਮੈਨੂੰ 3 ਸਾਲ ਹੋ ਗਏ ਸੰਧਾਰਾ ਹੀ ਨਹੀਂ ਭੇਜਿਆ। ਦੱਸ ਸੰਧਾਰਾ ਸੰਦੂਰਾ ਨਹੀਂ ਆਂਦਾ ਹੈਗਾ। ਹੁਣ ਵੀ ਨਹੀਂ ਆਂਦਾ, ਚੌਥੇ ਸਾੜ ਵੀ ਨਹੀਂ ਆਂਦਾ। ਕਿਉਂ? ਲੈ ਜੇ ਮੈਂ ਪਿੰਡ ਛੱਡ ਕੇ ਆ ਗਈ। ਹੁਣ ਰਿਸ਼ਤੇ ਵੀ ਟੁੱਟ ਗਏ। ਰਸਤਾ ਰਸਤੇ ਦੀ ਗੱਲ ਨਹੀਂ ਹੈਗੀ ਵੇ ਸੰਧਾਰਾ ਨਹੀਂ ਆਂਦਾ ਹੈਗਾ ਪਹਿਲਾਂ ਤਾਂ ਸੁਨੌਰ ਦੇ ਲਾਗੇ ਦੀ ਬਿਲਕੁਲ ਮੈਂ ਭੱਜ ਕੇ ਤੇ ਜਾਂਦਾ ਸੀਗਾ ਸਾਈਕਲ ਸਕੂਟਰ ਤੇ ਹੁਣ ਤੋਂ ਪਹੁੰਚ ਗਈ ਟ੍ਰੇਲੀਆ ਐਨੇ ਦੂਰ ਦੱਸ ਕੀ ਪਿਆ ਮਾ ਹੁਣ ਮੈਂ ਵੀਰੇ ਤੁਸੀਂ ਕੋਰੀਅਰ ਕਰਾ ਦਿਓ ਉੱਥੋਂ ਸੰਧਾਰਾ ਤਾਂ ਭੇਜੋ ਮੇਰਾ ਕੋਰੀਅਰ ਤੇ ਕੋਈ ਤਿਹਾਰ ਮਨਾਏ ਜਾਂਦੇ ਆ ਲਾਹੌਰ ਕੀ ਤੂੰ ਐਂ ਕਰ ਸਪான்ਸਰ ਸੀ ਪਗਰਾ ਨਾਲ ਮੈਂ ਆਵਾਂਗਾ ਨਾਲ ਹੀ ਸੰਧਾਰਾ ਲੈ ਕੇ ਆਵਾਂਗਾ ਤੇਰਾ ਵੀਰੇ ਲੈ ਹੁਣ ਪੰਜ ਸੱਤ ਤਿਹਾਰਾਰੇ ਇਕੱਠੇ ਆਪਾਂ ਸਾਰੇ ਮਨਾ ਕੇ ਜਾਊਗਾ ਉਹ ਤਾਂ ਚੱਲ ਵੀਰੇ ਮੈਂ ਤੈਨੂੰ ਬਾਅਦ ਵਿੱਚ ਕਰਾ ਦਾਂਗੀ ਹੁਣ ਏਡੀ ਛੇਤੀ ਕਿੱਥੇ ਤੇ ਸਪான்ਸਰ ਕਰਾਵਾਂ ਲੈ ਤਾਂ ਥੋੜੇ ਉਧਰ ਦਾ ਬੜਾ ਸੁੱਕਾ ਹੋ ਜਾਂਦਾ ਇੱਧਰ ਇੱਧਰੇ ਔਖੇ ਹੁੰਦੇ ਆ ਕੰਮ ਉਧਰ ਦਾ ਸੁੱਕਾ ਹੋ ਜਾਂਦੇ ਆ ਨਾਲੇ ਜੀਜੇ ਵਾ ਬਥੇਰਾ ਪੈਸਾ ਚਾ ਫੇਰ ਕੋਰੀਅਰ ਨਹੀਂ ਕਰਾਂਦਾ ਤੂੰ ਨਾ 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 ਕੋਰੀਅਰ ਕੋਰੀਅਰ ਨਹੀਂ ਆਪਾਂ ਨੂੰ ਆਂਦਾ ਨਾ ਕਰਾਣਾ ਆਂਦਾ ਨਾ ਪੱਕ ਰਿਹਾ ਉਸ ਪੌਂਸਰ ਸਿੱਪਕੇ ਕਾਗਜ਼ ਨੂੰ ਉੱਚੇ ਲਵਾ ਉੱਧਰ ਤੇ ਫੈਲਾ ਫਿਰ ਇੱਧਰ ਤੇ ਜਾਏਗਾ ਸੰਧਾਰਾ ਚਾਹ ਮੈਂ ਤੇਰੇ ਜੀਜੇ ਨਾਲ ਫਿਰ ਗੱਲ ਸੰਧਾਰਾ ਦਾ ਇਕੱਠਾ ਹੀ ਲਿਆਉਂਗਾ ਮੈਂ ਤਾਂ ਚੱਲ ਕੋਈ ਨਾ ਫਿਰ ਮੈਂ ਤੇਰੇ ਜੀਜੇ ਨਾਲ ਗੱਲ ਕਰਕੇ ਦੇਖਾਂਗੀ ਹਾਂ ਤੂੰ ਗੱਲ ਕਰ ਲੈ ਤੇ ਫਿਰ ਮੈਂ ਇੱਧਰ ਦੇਖਾਂ ਤਿਆਰੀ ਕਰਾਂਗਾ ਫਿਰ ਮੈਂ ਮੈਨੂੰ ਦੱਸ ਦੀ ਨਾਲੇ ਹਾਂ ਜਲਦੀ ਦੱਸੀ ਹਾਂ ਮੈਂ ਨਾਲੇ ਮੰਮੀ ਨਾਲ ਗੱਲ ਕਰਕੇ ਦੇਖਾਂ ਨਾਲ ਦੱਸਾਂਗਾ ਉਹਨੂੰ ਫੋਨ ਹੀ ਕੱਟ ਗਈ। ਕੌਣ ਕੱਟ ਗਈ ਫੋਨ? ਕਿਹਦਾ ਫੋਨ ਤਾਂ ਬਾਈ? ਹਾਂ, ਆ ਉਹ ਟਰੇਲੀਆ ਵਾਲੀ। ਅੱਛਾ ਭੈਣ ਤੇਰੀ? ਹਾਂ, ਟਰੇਲੀਆ ਨਹੀਂ ਬਈ ਵੀ ਜਿਹੜੀ। ਅੱਛਾ ਅੱਛਾ। ਹੋਰ ਰਾਜੀ ਖੁਸੀ ਆ? ਹਾਂ, ਐਨ ਮੋਜਾਂ ਜ਼ਿਆਦਾ। ਹਾਂ, ਕੀ ਕਹਿੰਦੀ ਫਿਰ? ਉਹ ਬੱਸ ਕਰੀ ਤੇ ਕਹਿੰਦੀ ਸੁਧਾਰਾਣੀ ਆਇਆ ਹੈਗਾ 2-3 ਸਾਲ ਹੋ ਗਏ ਮਾਂ ਉੱਥੇ ਤਾਂ ਸਨੋਰ ਦੇ ਨੇੜੇ ਪਿੰਡ ਤੀਗਾ ਭੱਜ ਕੇ ਤੇ ਜਾਂਦਾ ਤੇ ਇੱਥੇ ਦੱਸ ਮੈਂ ਕਿੱਥੇ ਜਾ ਮੈਂ ਨਹੀਂ ਲੈ ਹੋਰ ਤਾਂ ਬੜੀ ਮੋਸਤੀ ਹੈ। ਇੱਥੇ ਤਾਂ ਤੇਰੇ ਵਰਗਾ ਸਾਈਕਲ ਤੇ ਜਾ ਕੇ ਦੇ ਆਂਦਾ ਤਾਂ। ਹੋਰ ਇੱਥੇ ਤਾਂ ਬਹੁਤ ਨਜ਼ਾਰੇ ਤੇ। ਹਾਰੇ ਇੱਕ ਤਾਂ ਅੱਜਕੱਲ ਦੇ ਜਵਾਨਾਂ ਨੂੰ ਪਤਾ ਨਹੀਂ ਕੀ ਹੋਇਆ ਵਿਆਹ ਕਰਾਓ ਚੱਲ ਭਾਈ ਆਸਟ੍ਰੇਲੀਆ ਵਿਆਹ ਕਰਾਓ ਚੱਲ ਭਾਈ ਕੈਨੇਡਾ ਹੋਰ ਮੈਂ ਕਿਹਾ ਤੇਰੇ ਤੇ ਐਨਾ ਸੀ 3 ਲੱਖ ਰੁਪਏ ਲਾ ਕੇ ਭੇਜਿਆ ਹੁਣ ਤੂੰ ਸਪੌਂਸਰਸ਼ਿਪ ਕਰਾ ਦੇ ਜਸੰਧਾਰਾ ਲੈਣਾ ਨਾ ਇਹ ਤਾਂ ਗੱਲ ਖੈਰ ਤੇਰੀ ਠੀਕ ਆ ਨਾਲੇ ਮੈਂ ਘਰ ਵਰ ਦੇਖਾਉਂਗਾ ਹੋਗਾ ਹੋਰ ਨਾਲੇ ਤਾਂ ਵੀ ਨਹੀਂ ਪਤਾ ਵੀ ਰਾਂਜੀ ਕਿੱਥੇ ਆ ਉਹ ਕਿੱਲਾ ਹੋਰ ਉੱਥੇ ਕਿਹੜਾ ਜਾਣਾ ਭਾਈ ਸੌਖਾ ਲੱਖਾਂ ਰੁਪਏ ਲੱਗ ਜਾਂਦੇ ਹੋਰ ਫੋਟੋਜ ਦੇ ਵਿੱਚ ਦਿਖਦਾ ਬਸ ਘਰ ਜਾ ਬਣਿਆ ਹੋਇਆ ਹੁਣ ਮੈਨੂੰ ਕੀ ਪਤਾ ਕਿੱਥੇ ਆਇਆ ਕਿਵੇਂ ਦਾ ਉਥੇ ਮਹੋ ਉਹ ਬਤਾ ਵਰਨੇ ਪਤਾ ਜਾ ਗਈ ਪਤਾ ਲੱਗੂਗਾ ਨਾ ਉ ਬਾਈ ਇਹਨਾਂ ਦਾ ਤੌਰੇ ਵੀ ਵਧੀਆ ਕੰਮ ਚੱਲਦਾ ਸੀ ਉਹ ਬਸ ਮੈਂ ਕਹਿੰਨੀ ਆ 15 20 ਕਿੱਲੇ ਦੇਖ ਜਮੀਨ ਦੇ ਹੈ ਅਰ ਘਰ-ਬਾਰ ਸੋਹਣਾ ਟਰੈਕਟਰ ਸੰਦ ਦਾ ਸਾਰਾ ਘਰ ਤਾਂ ਇੱਥੇ ਸੱਸ ਸੋਹਰਾ ਦੋਨੋਂ ਸਰਕਾਰੀ ਨੌਕਰ ਹੋਰ ਹੋਰ ਹੈ ਅੱਗ ਲਾਇਆ ਇਹਨਾਂ ਦੇ ਪੈਸਾ ਨਹੀਂ ਮੁੱਕਦਾ ਮੈਨੂੰ ਤਾਂ ਸਮਝ ਨਹੀਂ ਆਉਂਦੀ ਪਤਾ ਨਹੀਂ ਕੀ ਕਰਨ ਗਏ ਆ ਉਥੇ ਉਹ ਬਸ ਬਾਹਰ-ਬਾਹਰ ਕਹਿੰਦੇ ਉਥੇ ਜੀ ਸੜਕਾਂ ਸੋਹਣੀਆਂ ਉੱਥੇ ਕਹਿੰਦੇ ਸੜਕਾਂ ਨੇ ਖਾਨ ਨੂੰ ਦੇਣਾ ਚਿੱਟੇ ਬੂਟ ਕਹਿੰਦੇ ਖਰਾਬ ਨਹੀਂ ਹੁੰਦੇ ਹੈਗੇ ਗਰਦ ਨਹੀਂ ਪੈਂਦੀ ਹੈਗੀ ਉੱਥੇ ਤਾਂ ਮੌਸਮ ਵਧੀਆ ਖਾਣ ਪੀਣ ਸੁੱਦਾ ਬਸ ਐ ਕਹਿੰਦੇ ਬਾਈ ਇਹਨਾਂ ਨੂੰ ਤਾਂ ਅਕਲ ਨਹੀਂ ਹੈਗੀ ਪੰਜਾਬ ਦੀ ਮਿੱਟੀ ਵਰਗੀ ਪੰਜਾਬ ਦੀ ਧਰਤੀ ਵਰਗੀ ਤਾਂ ਧਰਤੀ ਨਹੀਂ ਜੇ ਕਹਿੰਦੇ ਦੇਖੋ ਖਾਣ ਪੀਣਾ ਸੁੱਦਾ ਬਸ ਉਹ ਜ਼ਹਿਰ ਨਹੀਂ ਹੈਗਾ ਜ਼ਹਿਰ ਨਹੀਂ ਹੈਗਾ ਵੀ ਉੱਥੇ ਤੁਸੀਂ ਸੁੱਧ ਸੁੱਧ ਕਰੀ ਦੰਦੇ ਆ ਇੱਥੇ ਜੀਰੀਆਂ ਜੇ ਮੈਂ ਮੈਗਰਾ ਇੰਨਾ ਇੰਨਾ ਉਹ ਬਈ ਇੱਥੇ ਹੀ ਸੁੱਧ ਕਰ ਲੋ ਇੱਥੇ ਹੀ ਸਫਾਈ ਕਰ ਲੋ ਆ ਵੀ ਇੱਥੇ ਜ਼ਹਿਰ ਆ ਪੰਨੇ ਉੱਥੇ ਕਹਿੰਦੇ ਸੁੱਧਾ ਵੇ ਅੱਥੇ ਵੀ ਸੁਧਦਾ ਤੇ ਤੁਸੀਂ ਗੰਦਲਾ ਨਾ ਕਰੋ ਹਾਂ ਹੋਰ ਠੀਕ ਆ ਉਹਦਾ ਪਰਿਵਾਰ ਹਾਂ ਠੀਕ ਆ ਪਰਿਵਾਰ ਠੀਕ ਆ ਸਾਰੇ ਦੇਖ ਮੈਂ ਮੈਂ ਤਾਂ ਇੱਕ ਅੰਦਾਜ਼ਾ ਲਾਇਆ ਹਾਂ ਹੁਣ ਸਾਡੇ ਵਾਲਾ ਵੀ ਬਾਹਰ ਜਾਣ ਨੂੰ ਮਰਿਆ ਫਿਰਦਾ ਮੈਂ ਬਥੇਰਾ ਸਮਝਾ ਲਿਆ ਸਾਡਾ ਛੋਟਾ ਮੁੰਡਾ ਤੇ ਤੁਹਾਡੇ ਕੋਲ ਕੀ ਨਹੀਂ ਹੈਗਾ ਮੈਂ ਉਹੀ ਤਾਂ ਸਮਝਾਨੀ ਆ ਉਹੀ ਤਾਂ ਰੋਨੀ ਆ ਮੇਦੀ ਜਾਨ ਨੂੰ ਜਿਮੀ ਜਾਇਦਾਦ ਗੱਡੀਆਂ ਕਾਰਾਂ ਹੋਰ ਮੈਂ ਤਾਂ ਬਾਈ ਬੜਾ ਸਮਝਾ ਲਿਆ ਵੀ ਦੇਖ ਉੱਥੇ ਕੀ ਆ ਹਨਾ ਤੂਰੇ ਕਰ ਲੈ ਖਾ ਲੈ ਦੋ ਰੋਟੀਆਂ ਹੀ ਖਾਣੀਆਂ ਔਰੇ ਕਰਕੇ ਖਾਈ ਜਾ ਮੈਨੂੰ ਲੱਗਦਾ ਸਮਝਾਂ ਵੀ ਆ ਤੁਹਾਡੇ 10 ਮੱਜਾਂ ਵੀ ਆ ਸੁੱਖਣ ਵਾਲਾ ਤੇਰਾ ਬਾਈ ਵੀ ਵਧੀਆ ਪੈਸੇ ਕਮਾਉਂਦਾ ਤੁਹਾਡੇ ਦਾ ਮੈਨੂੰ ਲੱਗਦਾ ਲੱਖ ਰੁਪਏ ਦੇ ਹਿਸਾਬ ਨਾਲ ਆਂਦਾ ਕਰੇ ਕਿਸੇ ਚੀਜ਼ ਦਾ ਤੋੜਾ ਨਹੀਂ ਉਹੀ ਤਾਂ ਸਮਝਾ ਰਹੀ ਆ ਉਹਨੂੰ ਵੀ ਕੋਈ ਲੋੜ ਨਹੀਂ ਹੈਗੀ ਜਾਣਦੀ ਆਪ ਦਾ ਔਰੇ ਰਾਜੀ ਖੁਸ਼ੀ ਰਹੋ ਆਪ ਦੀਆਂ ਦੋ ਰੋਟੀਆਂ ਖਾਓ ਰਾਮ ਰਾਮ ਕਰੋ ਵੀ ਕੰਮਕਾਰ ਸੰਭਾਲ ਜੇ ਤੇ ਨੇ ਉ ਜਾਣਾ ਹੀ ਆ ਕਦੇ ਤੇ ਮਹੀਨੇ ਦਾ ਟੂਰਿਸਟ ਵੀ ਜਾ ਲੁਆ ਕੇ ਕੁੰਬਾ ਜਾ ਕੁੰਬਨਾਈਂ ਐਡੀ ਕੋਠੀ ਪਾਈਆ ਹੁਣ ਤੇਰੇ ਸਾਹਮਣੇ ਕਟੋ ਕੱਟ 70-80 ਲੱਖ ਰੁਪਇਆ ਖਰਚ ਆਇਆ ਕੋਠੀ ਪਾ ਅੱਛਾ ਫੇਰ ਫਿਰ ਉਹ ਦੱਸ ਕਿਹਦੇ ਵਾਸਤੇ ਆ ਹੈ ਆਪ ਤਾਂ ਬਣਾ ਕੇ ਲੰਘ ਜਾਂਦੇ ਆ ਉਹ ਪਿੱਛੋਂ ਨੌਕਰਾਂ ਨੂੰ ਸੰਭਾ ਜਾਂਦੇ ਆ ਹੋਰ ਕਿ ਉਹਦੇ ਸੰਭਾਲ ਤਾਂ ਕਰਨੀ ਪੈਣੀ ਆ ਖੇਤ ਆ ਉਹ ਨੌਕਰਾਂ ਨੂੰ ਸੰਭਾ ਕੇ ਜਾਣੇ ਪੈਗੇ ਹੈ ਦੱਸ ਫਿਰ ਕੀ ਫਾਇਦਾ ਹੋਰ ਬੰਦੇ ਨੂੰ ਸੰਭਾ ਜਾਂਦੇ ਆ ਆਪ ਉੱਥੇ ਜਾ ਕੇ ਕੁੱਤੇ ਦੀ ਮੌਤ ਮਾਰਦੇ ਆ ਫਾਇਦਾ ਕੋਈ ਕੋਈ ਫਾਇਦਾ ਨਹੀਂ ਮੇਰੇ ਹਿਸਾਬ ਨਾਲ ਮੈਂ ਦੇਖ ਲੇ ਤੂੰ ਹੁਣ ਮੈਂ ਮੈਂ ਬਥੇਰਾ ਸਮਝਾ ਲਿਆ ਬਾਈ ਕਰੋੜਾਂ ਦੀ ਜ਼ਮੀਨ ਜਾਇਦਾਦ ਆ ਇਹਨੂੰ ਸੰਭਲੋ ਇੰਨਾ ਪੈਸਾ ਤਾਂ ਉੱਥੇ ਬੰਨਣਾ ਵੀ ਨਹੀਂ ਹੂੰ ਮੇਰੇ ਕੋਲ ਆਸ ਤਾਂ ਵੀ ਤੇਰੇ ਨਾਲੋਂ ਵੀ ਘੱਟ ਜ਼ਮੀਨਾਂ ਫੇਰ ਮੈਂ ਨਹੀਂ ਜਾਂਦਾ ਹੈਗਾ ਨਾਲੇ ਮੈਂ ਜੇ ਜਾਵਾਂਗਾ ਤਾਂ ਸਪான்ਸਰ ਉਸ ਨੂੰ ਕਿਹਾ ਵੀ ਤੂੰ ਉੱਥੇ ਤੇ ਕਰਾ ਮੈਂ ਕਿ ਤੂੰ ਮੇਰੇ ਨਾਲ ਜਾਊਂਗਾ ਵੈਸੇ ਮੈਂ ਗਰਮੀ ਨੇ ਵੀ ਨਾ ਮੈਂ ਨਹੀਂ ਜਾਂਦਾ ਹੱਦ ਕਰਤੀ ਗਰਮੀ ਬਹੁਤ ਆ ਮੈਂ ਤਾਂ ਮਸਾਈ ਆ ਮੈਂ ਤਾਂ ਤੂੰ ਬੈਠਾ ਦਿੱਖ ਗਿਆ ਮੈਂ ਤਾਂ ਲੰਗੀ ਜਾ ਰਹੀ ਸੀ ਅੱਛਾ ਮੈਂ ਕਿ ਹਾਲ ਚਾਲ ਪੁੱਛ ਲੰਘ ਚੱਲਦੀ ਆ ਨਾ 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 ਹੋਰ ਜਦ ਤੱਕ ਜੂਂਦੇ ਆ ਉਦੋਂ ਤੱਕ ਮਿਲਦੇ ਰਹਿਣਾ ਸਹੀ ਗੱਲ ਹੈ ਲੈ ਜਾਣਾ ਕੀ ਐ ਇੱਥੋਂ ਹੋਰ ਉਹ ਵੱਡੀ ਕੁੜੀ ਥੋੜੀ ਆਂਦੀ ਸੀ ਮੇਰੇ ਕੋਲ ਵੀ ਖੜ ਜਾਂਦੀ ਸੀ ਹਾਂ ਉਹ ਤਾਂ ਬੜੀ ਸਿਆਣੀ ਹੁੰਦੀ ਸੀ ਹੁਣ ਤਾਂ ਲੈ ਉੱਥੇ ਜਾ ਕੇ ਬੈਠ ਗਈ ਉੱਥੇ ਪਤਾ ਨਹੀਂ ਹੁਣ ਹਨਾ ਕਾ ਦਾਣਾ ਕਾਦ ਮਿਲਣਾ ਮਿਲਣ ਗਿਲਣੋ ਵੀ ਰਿਹਾ ਬੰਦਾ ਬਹੁਤ ਔਖਾ ਬਈ ਬਾਹਰ ਲਿਆਂਦਾ ਵੀ ਹਨਾ ਪਰ ਐ ਵੀ ਅਗਲੀ ਕਿੱਥੋਂ ਆਵੇ ਹੁਣ ਇੰਨੇ ਹਜ਼ਾਰਾਂ ਕਿਲੋਮੀਟਰ ਦਾ ਪਹਿਲਾਂ ਤਾਂ ਵੀਜੇ ਨਹੀਂ ਦੰਦੇ ਉਹ ਨਾਲੇ ਲੱਖਾਂ ਰੁਪਈਆ ਲੱਗਦਾ ਜਾਂ ਤੇ ਸਾਡੇ ਗਵਾਂਢ ਚ ਉਹ ਜਿਹੜਾ ਹਰਨਾਮ ਉਹ ਨਾਲ ਹੀ ਹੈਗੇ ਹਾਂ ਹਾਂ ਉਹਦਾ ਸਾਰਾ ਟੱਬਰ ਬਾਹਰ ਗਿਆ ਹੋਇਆ ਅੱਛਾ ਪਿੱਛੇ ਤੋਂ ਉਦਾ ਬੇਬੇ ਬਾਪੂ ਇਕੱਲੇ ਸੀ ਅੱਛਾ ਲੈ ਬਾਪੂ ਨੂੰ ਟੈਕ ਹੋ ਗਿਆ ਅੱਛਾ ਜੀ ਟੈਕ ਹੋ ਗਿਆ ਜਵਾਕਾਂ ਨੂੰ ਫੋਨ ਕਰਿਆ ਕਿਸੇ ਕੀ ਟਿਕਟ ਨਹੀਂ ਹੋਈ ਕੋਈ ਨਹੀਂ ਪਹੁੰਚਿਆ ਹਾਂ ਫਿਰ ਫਿਰ ਕਿੰਨੇ ਸੰਭਾਲਿਆ ਉਹ ਸੰਭਾਲ ਲਿਆ ਕਿੰਨੇ ਰਿਸ਼ਤੇਦਾਰ ਆ ਕੇ ਫੂਕ ਕੇ ਗਏ ਨੇ ਅੱਛਾ ਮਤਲਬ ਉਹ ਤਾਂ ਪਹੁੰਚੇ ਹੀ ਨਹੀਂ ਮਰਨੇ ਤੇ ਵੀ ਨਹੀਂ ਆਏ ਅੱਛਾ ਉਹ ਨਹੀਂ ਪਹੁੰਚੇ ਬਾਪੂ ਪਹੁੰਚ ਗਿਆ ਉੱਪਰ ਪਹਿਲਾਂ ਪਿਛਲੀ ਵਾਰੀ ਇਹਨਾਂ ਦੇ ਕਿਸੇ ਦੇ ਵਿਆਹ ਰੱਖਿਆ ਹੋਇਆ ਸੀ ਉੱਥੇ ਨਹੀਂ ਕੋਈ ਪਹੁੰਚਿਆ ਕਹਿੰਦੇ ਭਾਈ ਸਾਡੇ ਤੋਂ ਨਹੀਂ ਆਇਆ ਜਾਂਦਾ ਕੰਮਕਾਰ ਚ ਵਿਜੀ ਆ ਲੈ ਸਾ ਕਿਹੜਾ ਕੰਮਕਾਰ ਹੈ ਜਿਹੜਾ ਰਿਸ਼ਤੇ ਨਾ ਰਿਸ਼ਤੇ ਆਦਾਰੀਆਂ ਨਾ ਮਰਨਾ ਜੰਮਣਾ ਮੈਂ ਕਹਿੰਨੀ ਆ ਹੁਣ ਜਿੱਦਨ ਉਹਦੀ ਬੇਬੇ ਵੀ ਕਿਤੇ ਟੈਕ ਟੂਕ ਨਾਲ ਮਰ ਗਈ ਆਂਦੇ ਉਦਣ ਵੀ ਨਹੀਂ ਹੈਗੇ ਮਹਾਨਾ ਮਾਰ ਦੇਣਗੇ ਅੱਛਾ ਜੀ ਉਰੇ ਮਿਲ ਰਾ ਉਹਨੇ ਤੇ ਕੋਠੀ ਵੀ ਪਈ ਆ ਕੋਠੀ ਤਾਂ ਖਾਲੀ ਪਈ ਆ ਕੋਠੀ ਫਿਰ ਹੋਰ ਕੌਣ ਸੰਭਾਲਦਾ ਉਹ ਕੁੱਤੇ ਮੂਤਦੇ ਆ ਉਸ ਚ ਸਾਂਭਦੇ ਆ ਉਸ ਨੂੰ ਕੋਈ ਸਾਂਭਦਾ ਲੈ ਉਹਨਾਂ ਨੇ 80 ਲੱਖ ਰੁਪਏ ਤੇ ਉਹ ਤਰਾਂ ਲੈਣੇ ਪਾਈ ਬੈਠੇ ਆ ਉਥੇ ਭੁੜਾ-ਭੁੜੀ ਤਾਂ ਕਿਹੜੀ ਸਫਾਈ ਹੁੰਦੀ ਆ ਅੱਛਾ ਏਨੇ ਲੱਖ ਰੁਪਏ ਫਿਰ ਉਹਨਾਂ ਨੇ ਜਾਨਵਰ ਆਬਾਦੀ ਲਾਈ ਜਾਨਵਰ ਆਬਾਦੀ ਲਾਈ ਮਤਾਂ ਹੀ ਲੱਗਦਾ ਇੱਥੇ ਚੰਗੋ ਤਾਂ ਕਿਸੇ ਗਰੀਬ ਗੁਰੂਬੇ ਨੂੰ ਦੇ ਦਿੰਦੇ ਅਗਲਾ 4 ਦਿਨ ਉੱਥੇ ਕੱਟ ਲੈਂਦਾ ਬਣਾ ਬਣਾ ਕੇ ਮਹਿਲ ਇੱਥੇ ਛੱਡ ਛੱਡ ਕੇ ਬੰਗੇ ਪਹਿਲਾਂ ਤਾਂ ਆਏ ਆ ਦੋੜੋ ਜੀ ਬਾਹਰ ਚੱਲੋ ਬਾਹਰ ਚੱਲੋ ਫਿਰ ਉੱਥੇ ਕਮਾ ਕੇ ਬਾਈ ਮੇਰੇ ਤਾਂ ਸਮਾਰ ਕੇ ਬਹਿਟ ਜਾ ਅੱਛਾ ਫਿਰ ਉੱਥੇ ਕੀੜੀ-ਕੂੜੀ ਛੱਡ ਜੂ ਪਿੱਛੇ ਫਿਰ ਉੱਥੇ ਜਾ ਕੇ ਫਿਰ ਇੱਧਰ ਕੋਠੀ ਪਾਣਗੇ ਫਿਰ ਉਹ ਕੋਠੀ ਨੂੰ ਖਾਲੀ ਛੱਡ ਜਾਣਗੇ ਹਰ ਐਂ ਤਾਂ ਮੈਨੂੰ ਨਹੀਂ ਸਮਝ ਆਂਦੀ ਨਾ ਲੋਕਾਂ ਦੀ ਉਂ ਦੇਖ ਚਾਹੇ ਆਪਾਂ ਚੱਲ ਮਾੜੇ ਮੋٹے ਪੰਜਵਾਕਾਂ ਤੋਂ ਸਿੱਖ ਕੇ ਕੱਦ ਅੱਖਰ ਅੰਗਰੇਜ਼ੀ ਦਾ ਸਿੱਖ ਗਏ ਹਨ ਉ ਤਾਂ ਪਾਣ ਪੜ ਪਰ ਆਪਣੇ ਕੋਲ ਵੀ ਡਾ ਦਿਮਾਗ ਤਾਂ ਹੈਗਾ ਵੀ ਉਰੇ ਇੰਨੀ ਲੱਖਾਂ ਰੁਪਏ ਦੀ ਜ਼ਮੀਨ ਜਾਇਦਾਦ ਕਰਕੇ ਆਪਾਂ ਕਿਸੇ ਹੋਰ ਨੂੰ ਸਮਝਾ ਕੇ ਚਲੇ ਜਾਂਦੇ ਆਂ ਨਾ ਨਾ ਬੀ ਆਪਾਂ ਪਾਣ ਪੜ ਥੋੜੀਆਂ ਆਪਾਂ ਨੂੰ ਆਖਤ ਤਾਂ ਨਹੀਂ ਉਹ ਆਪਾਂ ਨੂੰ ਜਮਾਗ ਤਾਂ ਹੀ ਸਮਝ ਮੈਂ ਆਪਾਂ ਨੂੰ ਲਿਖਣੇ ਆਉਂਦੇ ਮੈਂ ਕਹਿੰਦੀ ਜਮਾਗ ਤਾਂ ਹੀ ਸਮਝਦੀ ਆ ਵੀ ਇਹਨਾਂ ਨੂੰ ਕਿਹੜਾ ਅਕਲਾ ਲੈ ਅਕਲ ਬਥੇਰੀ ਹੈ ਉਹ ਤਾਂ ਚਾਰ ਅੱਖਰੇ ਪੜ ਲੈਣ ਆਈਲਸ ਕਰਨੀ ਆ ਜੀ ਮੈਂ ਤਾਂ ਬਾਹਰ ਜਾਣਾ ਬਾਹਰ ਜਾਣਾ ਪਤਾ ਨਹੀਂ ਕੀ ਉੱਥੇ ਪਿਆ ਦੱਸ ਅੱਛਾ ਬਾਹਰ ਕੀ ਪੜਾਈ ਆਹੋ ਬਾਹਰ ਦੀ ਪੜਾਈ ਸਖਾਂ ਤਾਂ ਇੰਨਾ ਕ ਤਾਂ ਜਵਾਕਾਂ ਨੇ ਅੱਛਾ ਅੱਛਾ 24 ਘੰਟੇ ਤੱਕ ਹੀ ਜਾਣੇ ਆਈਲਸ ਕਰਨੀ ਆਈਲਸ ਕਰਨੀ ਆ ਆਈਲਸ ਆਈਲਸ ਹੋਰ ਕਰ ਕਰਕੇ ਬਾਹਰ ਜਾਈ ਜਾਂਦੇ ਆ ਫਿਰ ਉੱਥੇ ਜਾ ਕੇ ਉਂ ਰੋਈ ਜਾਂਦੇ ਆ ਫੋਨ ਕਰ ਕਰਕੇ ਪੈਸੇ ਭੇਜ ਦੋ 2 ਲੱਖ ਭੇਜ ਦੋ 4 ਲੱਖ ਭੇਜ ਦੋ ਕੰਮ ਨਹੀਂ ਮਿਲ ਰਿਹਾ ਇਹ ਹੋ ਰਿਹਾ ਉਹ ਹੋ ਰਿਹਾ ਆ ਪਹਿਲਾਂ ਪਹਿਲਾਂ ਤਾਂ ਅਸੀਂ ਵੀ ਭੇਜਿਆ ਭੈਣ ਭਾਬ ਬਥੇਰੇ ਲਹੂ ਪੀ ਲਿਆ ਇਹਨਾਂ ਨੇ ਤਾਂ ਹੋਰ ਸਗੋਂ ਸਾਡੇ ਤਾਂ ਏਜੰਟ ਖਾ ਗਿਆ ਵਿੱਚ ਓਹੋ ਹੋਰ 5 5 ਲੱਖ ਰੁਪਏ ਸਰਾਖਾ ਦੇ 10 ਕਿੱਥੇ ਮਰੇ ਬੰਦਾ ਜੇ ਭੇਜੇ ਤਾਂ ਮਰੇ ਨਾ ਭੇਜੇ ਤਾਂ ਮਰੇ ਹੁਣ ਹੁਣ ਮੁਰਕੇ ਤਾਂ ਦਿੰਦਾ ਨਹੀਂ ਜਿਹੜੀ ਇੱਕ ਬਰੀ ਮਤਲੀ ਚੀਜ਼ ਚਲੇਗੀ ਮੁਰਕੇ ਨਹੀਂ ਮਿਲਦੀ ਹੈਗੀ ਕਿੱਥੇ ਮਿਲਦੀ ਆ ਨਾ ਜਾ ਅਜਾ ਗੰਦਾ ਗਈਆਂ ਹੱਡੀਆਂ ਕਦੇ ਮੁੜੀਆਂ رائے ਨਹੀਂ ਦਿੱਤਾ ਉਸਨੇ ਤਾਂ ਸਾਨੂੰ ਕਹਿੰਦਾ ਸੀ ਇੱਥੇ ਲੱਗਿਆ ਉੱਥੇ ਲੱਗਿਆ ਇੱਥੇ ਲੱਗਿਆ ਸੀ ਦੂਸਰੇ ਬੰਦੇ ਨੇ ਦੱਸਿਆ ਸਾਨੂੰ ਕਹਿੰਦੇ ਐਨਾ ਪੈਸਾ ਨਹੀਂ ਲੱਗਦਾ ਹੈਗਾ ਇਹ ਤਾਂ ਖਾ ਗਿਆ ਤੁਹਾਡੇ ਪੈਸੇ ਦੱਸ ਲੈ ਫਿਰ ਹੋਰ ਫਿਰ ਹੁਣ ਕੀ ਕਹਿੰਦੀ ਆ ਬਲਾਊਗੀ ਤੈਨੂੰ ਕਿ ਨਾ ਉਹ ਦੇਖੋ ਫੋਨ ਹੀ ਕੱਟ ਗਈ ਹਲੇ ਤਾਂ ਕਹਿੰਦੀ ਮੇਰੇ ਚੀਜੇ ਨਾਲ ਗੱਲ ਕਰਾਂਗੀ ਸਿਆਮ ਸਿਉਮ ਨੂੰ ਦੱਸੇਗੀ ਨਹੀਂ ਦੇਖਾਂਗਾ ਫਿਰ ਮੈਂ ਹੀ ਕਰਾਂਗਾ WhatsApp ਤੂੰ ਕੀ ਕਰੇਗਾ WhatsApp ਸੰਦਾਰਾ ਭੇਜੇਗਾ ਦੂਸਰੀ ਕਾਲਿੰਗ ਤਾਂ ਜਾਂਦੀ ਨਹੀਂ ਨਾ ਹੈਗੀ ਅੱਛਾ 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 ਫਿਰ WhatsApp ਤੇ ਫੋਨ ਕਰੇਗਾ ਉੱਥੇ ਹਾਂ ਫੋਨ ਨੂੰ ਕਰਾਂਗਾ ਹੋਰ ਨਾਲੇ ਮੰਮੀ ਮੰਮੀ ਨਾਲ ਗੱਲ ਕਰਾਂਗਾ ਸਿਆਮ ਬਾਰੇ ਉਹ ਜਿਹੜਾ ਬਾਹਰਲਾ ਬੂਹਰਲਾ ਜੋ ਆਕਾਂ ਨੂੰ ਚੜਿਆ ਹੋਇਆ ਨਾ ਵੀ ਜਾਣਾ ਜਾਣਾ ਇਹ ਤਾਂ ਮਾੜੀਆਂ ਜੀਆਂ ਗੱਲਾਂ ਮੈਨੂੰ ਤਾਂ ਨਹੀਂ ਸਹੀ ਲੱਗਦੀ ਮਾੜੀਆਂ ਤਾਂ ਹੈਗੀਆਂ ਵੀ ਜੇਖ ਭਾਈ ਜੀ ਦਾ ਨਹੀਂ ਸਰਦਾ ਉਹ ਤਾਂ ਸੌ ਹਿੱਲਾ ਕਰੇ ਜੀ ਦਾ ਉਹ ਚੰਗਾ ਭਲਾ ਬਾਰ ਹਨਾ ਘਰਬਾਰ ਐਡਾ ਹਨੀਆਂ ਜਮੀਨਾਂ ਉਹ ਇੰਨੇ ਨੇ ਪੈਸੇ ਲਾ ਕੇ ਕਿਉਂ ਜਾਂਦੇ ਆ ਕਈਆਂ ਦੇ ਤਾਂ ਨਾ ਦੋਸਤ ਦੇ ਜਾਂਦੇ ਆ ਚੱਲ ਵੀ ਆ ਚੱਲ ਯਾਰ ਇਹ ਚੀਜ ਆ ਉਹ ਚੀਜ ਆ ਚਾਰ ਕੁਛ ਨੂੰ ਗੱਲਾਂ ਜੀਆਂ ਮਾਰੀਆਂ ਆ ਆ ਬਸ ਉਹੀ ਆ ਜਿਹੜੀਆਂ ਹਾਂ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ ਰੀਲਾਂ ਜੀਆਂ ਦੇਖ-ਦੇਖ ਕੇ ਵੀ ਪਤਾ ਨਹੀਂ ਕੀ ਆਫੇ ਹਨਾ ਤੁਰ ਜਾਂਦੇ ਨੇ ਵੀ ਇੱਕ ਦੂਸਰੇ ਦੇ ਪਿੱਛੇ ਲਾ ਕੇ ਬੁਰਾ ਹਾਲ ਆ ਮੈਂ ਕਿਹਾ ਮਾੜਾ ਆ ਬਸ ਪੁੱਛਣਾ ਤੈਨੂੰ ਹੁਣ ਕੀ ਕੀ ਸੁਣਾਦਾ ਕੀ ਕੁਛ ਹੋ ਰਿਹਾ ਆਪਣੀ ਪਿੰਡ ਚ ਕਿੰਨੇ ਕੇਸ ਨੇ ਹਾਂ ਅੱਛਾ ਗੋਡੇ ਠੀਕ ਆ ਹੁਣ ਤੇਰੇ ਗੋਡੇ ਮੇਰੇ ਤਾਂ ਠੀਕ ਆ अच्छा बीच नु ਮੜ ਜਾ ਹੋ ਗਈ ਤੇ ਦਿੱਕਤ ਜੀ ਤੋਂ ਮੈਂ ਗਿਰ ਗਿਆ ਤਾਂ ਉਹ ਪਿੱਛੇ ਨਾ ਤੁਹਾਡਾ ਪਾਲ ਲੱਗਿਆ ਤੀਗਾ ਉਹਨੇ ਟਰੈਕਟ ਜਾ ਖਿੱਚਦਾ ਮੇਰੇ ਹੱਥ ਚ ਤੇਰਾ ਸੰਗਲ ਬਸਾ ਗੋਡਾ ਵਜਾ ਸੁਹਾਗੇ ਦੇ ਔਰ ਹੁਣ ਤਾਂ ਠੀਕ ਆ ਮੂਬ ਮਾ ਬਲਾਈਆ ਇੱਕ ਇਸ ਨੂੰ ਹੂੰ ਦਿਖਾਇਆ ਜਿਹੜਾ ਹੱਡੀਆਂ ਬਸ ਸੰਭਾਰਾ ਅੱਛਾ ਅੱਛਾ ਖਾ ਖਾਸਾ ਕਾਰੀ ਕਰ ਹਾਂ ਬਤਾ ਮਾ ਹਾਂ ਮੇਰਾ ਵੀ ਇੱਕ ਵਾਰੀ ਆ ਆ ਗਿੱਟਾ ਨਿਕਲ ਗਿਆ ਤਾਂ ਮੈਂ ਇਸਨੇ ਲੱਤ ਮਾਰੀ ਤੇ ਆ ਦੇ ਹਾਲ ਤੱਕ ਬਿੰਗਾ ਹਾਂ ਥੋੜਾ ਜਾ ਫਾਰ ਕਰਿਆ ਗਿਆ ਹਨਾ ਮੈਂ ਵੀ ਉਸ ਨੂੰ ਦਿਖਾ ਕੇ ਆਇਆ ਸੀ ਇਹ ਅੱਛਾ ਹਾਂ ਉਹਨੇ ਠੀਕ ਕਰਿਆ ਹੋਇਆ ਹਾਂ ਉਸਨੇ ਦੱਸਿਆ ਤਾਂ ਕਹਿੰਦਾ ਵੀ ਗੋਡਾ ਤਾਂ ਠੀਕ ਆ ਚੱਪਣੀ ਵੀ ਠੀਕ ਆ ਹੂੰ ਵੀ ਥੋੜਾ ਜਿਹਾ ਮਾਸ ਫਟ ਗਿਆ ਇੱਕ ਵਾਰੀ ਆ ਆਹ ਔਰੇ ਸੱਟ ਮਾਰੀ ਦੀ ਮੈਂ ਇਸਨੇ ਤਾਰ ਕੱਢਦੇ ਹੋਏ ਨਾ ਲੱਤ ਉਹ ਮਾਰੀ ਟੱਪ ਜਾਂਦੀ ਆ ਦੁੱਧ ਦੰਦੇ ਦੰਦੇ ਆ ਗੋਡੇ ਦੀ ਚੱਪਣੀ ਖਲਾਤੀ ਸੀ ਉਹਨੇ ਮੈਂ ਬਸ ਉਸ ਨੂੰ ਦਿਖਾ ਕੇ ਆਇਆ ਕਿ ਹੁਣ 2 ਦਿਨ ਅਗਲੇ ਨੇ ਉਹ ਦੱਸਿਆ ਰੋਟੀ ਬੰਡਣੀ ਅੱਛਾ ਅੱਛਾ ਹਾਂ ਬਸ 2 ਦਿਨ ਬੰਡਣੀਆਂ ਹੂੰ ਬਸ ਫਿਰ ਲੱਗ ਗਿਆ ਹੌਲੇ ਹੌਲੇ ਚੱਲਣ ਚਲ ਠੀਕ ਆ ਬਾਈ ਫਿਰ ਮੈਂ ਚਲਦੀ ਆ ਬੈਠ ਜਾ ਚਾ ਚੂਪੀ ਕੇ ਜਾਈ ਬਸ ਬਾਕੀ ਜੇ ਤੇਰਾ ਅਜੇ bija buja dass di mainu ਜੇ ਭੈਣ ਨੇ ਭੇਜ ਦਿਆ ਮਿਲ ਕੇ ਜਾਈ ਕਿਤੇ ਐਂ ਲੰਘ ਜੇ ਜਹਾਜ਼ ਚੜ ਜੇ ਹਾਂ ਹਾਂ ਤੈਨੂੰ ਤੂੰ ਮੇਰਾ ਫੋਨ ਨੰਬਰ ਤਾਂ ਹੈਗਾ ਤੇਰਾ ਪੱਕਾ ਨਹੀਂ ਨਾ ਆ ਤਾਂ ਮੇਰਾ ਔਰੇ ਘਰ ਆਪਣਾ ਨਹੀਂ ਵੀ ਜੇ ਹੋਰ ਦੱਸ ਕੇ ਜਾਂਦਾ ਜਾਵੇਂਗਾ ਹਾਂ ਜਾਂਦੇ ਵੇ ਤੈਨੂੰ ਮੈਂ ਫੋਨ ਦੇ ਜਾਗਾ ਫਿਰ ਗੱਲ ਦਾ ਫਿਰ ਫੋਨ ਪੇ ਹੀ ਹੋਏ ਕਰੇਗੀ ਨਾ ਆ ਤੈਨੂੰ ਦਿਖਾ ਦਾਂਗਾ ਵੀ ਕਿਤ ਤਰ੍ਹਾਂ ਦਾ ਬਾਰਲਾਦੇਸ਼ ਆਹੋ ਵੀਡੀਓ ਕਾਲ ਪਾ ਦੇ ਹਾਂ ਠੀਕ ਆ ਤੇ ਫਿਰ ਤਿਹਾਰ ਮਣਾ ਕੇ ਮੈਂ ਕਹੀਂ ਆਵਾਂਗਾ ਇੱਕ ਨਹੀਂ ਆਂਦਾ ਉਹਨੂੰ ਤਾਂ ਨੋਮੀ ਯਾਰੀਆ ਮੈਂ ਤਾਂ ਕਹਿਨੀ ਆਂ ਬਸ ਇਹ ਮੈਂ ਤੈਨੂੰ ਗੱਲ ਕਹਿਨੀ ਆਂ ਹਾਂ ਵੀ ਜੇ ਤੈਨੂੰ ਫੜਾ ਵਧੀਆ ਲੱਗਿਆ ਰੇਹਾਂ ਹੀ ਤੋਂ ਵੀ ਆ ਉਹ ਦੇਖ ਰਿਹਾ ਉਹੀ ਤਾਂ ਵੀ ਤਿਹਾਰ ਫਿਰ ਇਕੱਠੇ ਮਿਲਾ ਕੇ ਆਵਾਂਗਾ ਨਾ ਹਾਂ ਤਿਹਾਰ ਫਿਰ ਮੈਂ ਆਵਾਂਗਾ ਨਵੇਂ ਸਾਲ ਤੇ ਬਾਅਦ ਆਹੋ ਠੀਕ ਆ ਨਵੇਂ ਸਾਲ ਕੇ ਨੇੜੇ ਹੀ ਫਿਰ ਲੋਹੜੀ ਵੀ ਆ ਗਈ ਚੱਲ ਠੀਕ ਆ ਦੇਖਨੀ ਤੇਰੀ ਭੈਣ ਨੂੰ ਚੱਲ ਠੀਕ ਆ ਕੋਈ ਗੱਲ ਨਹੀਂ ਠੀਕ ਆ ਆ ਜਾਕਰ ਜਾਂਦੀ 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 ਹਾਂ ਮੈਂ ਤਾਂ ਮਰ ਜਾਨੀ ਆਂ ਹਾਂ ਸੁੱਖਤਾਂ ਪੁੱਛ ਜਾਕਰ ਲਾਵੀ ਸਾਡੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਹੈਨਾ ਜਿਹੜੇ ਜਿਹੜੇ ਹੋਵੇ ਬਾਹਰ ਜਾਣ ਦੇ ਚਾਹਵਾਨ ਨੇ ਅਸੀਂ ਤੁਹਾਨੂੰ ਵੀ ਕਹਿੰਨੇ ਆ ਵੀ ਦੇਖੋ ਹੈਨਾ ਆਪਣਾ ਇੱਥੇ ਜੋ ਹੈਗਾ ਇਹਨੂੰ ਸੰਭਲੋ ਪਹਿਲਾਂ ਕਿਤੇ ਇਹ ਨਾ ਹੋਵੇ ਅਸੀਂ ਉੱਥੇ ਜਾ ਕੇ ਕਮਾਉਂਦੇ ਰਹੀਏ ਜਿਹੜਾ ਪਿੱਛੋਂ ਹੈਗਾ ਉਹ ਵੀ ਚਲਾ ਜਾਵੇ ਹੈਨਾ ਜਿੰਨਾ ਹੈਗਾ ਪਹਿਲਾਂ ਉਹਨਾਂ ਸੰਭਲੋ ਜਿਨ੍ਹਾਂ ਕੋਲ ਇੱਥੇ ਵਧੀਆ ਕਾਰੋਬਾਰ ਚੱਲਦਾ ਵਧੀਆ ਕੰਮਕਾਰ ਚੱਲਦਾ ਜ਼ਮੀਨਾਂ ਜਦ ਹੱਤਾਂ ਨੇ ਉਹ ਤਾਂ ਜੇ ਹੋ ਸਕੇ ਤਾਂ ਨਾ ਹੀ ਜਾਓ ਇੱਕ ਵਾਰੀ ਘੁੰਮਣਾ ਘੁਮ ਕੇ ਦੇਖੋ ਪਰ ਜੋ ਅਸੀਂ ਕਹਿੰਦੇ ਆ ਨਾ ਇਹੋ ਜਿਹਾ ਕੁਝ ਨਹੀਂ ਉੱਥੇ ਕਿਹੜਾ ਦਰਖਤਾਂ ਨੂੰ ਪੈਸਾ ਲੱਗਦਾ ਕਿਉਂ ਸੱਤੇ ਹਾਂ ਬੜੀ ਮਿਹਨਤ ਕਰਨੀ ਪੈਂਦੀ ਆ ਦਿਨ ਰਾਤ ਉੱਥੇ ਜਾ ਕੇ ਤਾਂ ਉੱਥੇ ਪੈਸਾ ਕਮਾਇਆ ਜਾਂਦਾ ਐਵੇਂ ਅਸੀਂ ਤਾਂ ਇੱਥੇ ਬੈਠੇ ਸੀ ਕਹੀ ਜਾਂਦੇ ਆ ਪਤਾ ਨਹੀਂ ਉੱਥੇ ਡਾਲਰ ਦਰਖਤ ਲੱਗੇ ਹੋਏ ਨੇ ਡਾਲਰਾਂ ਦੇ ਜਾ ਕੇ ਬੰਦੇ ਤੋੜ ਲਿਆਂਦੇ ਨੇ ਜਿਹੜੀਆਂ ਪਰੀਲਾਂ ਜੀਆਂ ਦੇਖਦੇ ਆ ਨਾ ਇਹ ਐਨਾ ਵਧੀਆ ਕੰਮ ਆ ਇਹ ਆ ਉਹ ਇਹ ਤਾਂ ਸਾਰੀਆਂ ਉਹ ਐਡੀਟਡ ਆ ਇਹ ਦਿਖਦਾ ਕੁਝ ਹੋਰ ਆ ਪਰ ਨੋ ਡਾਊਟ ਗਰਾਊਂਡ ਲੈਵਲ ਦਾ ਕੰਮ ਹੈ ਨਾ ਜਿਹੜਾ ਉਹ ਰੇਲਾਂ ਦੇ ਵਿੱਚ ਨਹੀਂ ਦਿਖਾਇਆ ਜਾਂਦਾ ਬਹੁਤ ਘੱਟ ਲੋਕ ਦਿਖਾਉਂਦੇ ਉੱਥੇ ਜਾ ਕੇ ਅੰਨ ਥੱਕ ਮਿਹਨਤ ਕਰਨੀ ਪੈਂਦੀ ਆ ਬਹੁਤ ਕੰਮ ਕਰਨਾ ਪੈਂਦਾ ਤਾਂ ਉੱਥੇ ਡਾਲਰ ਬਣਦੇ ਨੇ ਸੌਖੇ ਨਹੀਂ ਬਣਦੇ ਬਈ ਕਿਤੇ ਤੁਸੀਂ ਐਵੇਂ ਰਿੱਲਾਂ 'ਚ ਦੇਖ ਕੇ ਅਸੀਂ ਕਹਿ ਦਿੰਨੇ ਆ ਵੀ ਉੱਥੇ ਐ ਐ ਨੋ ਡਾਊਟ ਬਹੁਤ ਸੋਹਣੇ ਦੇਸ਼ ਨੇ ਬਹੁਤ ਸੋਹਣੇ ਉਹਨਾਂ ਦੇ ਰੂਲ ਨੇ ਸਾਰਾ ਕੁਝ ਓਕੇ ਆ ਬਰ ਬਹੁਤ ਵਧੀਆ ਵਾਤਾਵਰਨ ਹੈ ਖਾਣਾ ਪੀਣਾ ਸ਼ੁੱਧ ਹੈ ਲੋਕ ਵਧੀਆ ਨੇ ਸਾਰਾ ਕੁਝ ਵਧੀਆ ਪਰ ਆ ਜਿਹੜਾ ਭਲੇਖਾ ਤੁਹਾਨੂੰ ਪਿਆ ਹੋਇਆ ਨਾ ਕਿ ਉੱਥੇ ਜਾ ਕੇ ਪਤਾ ਨਹੀਂ ਬਰਸਾਤ ਹੋ ਜਾਣੀ ਆ ਡਾਲਰਾਂ ਦੀ ਉਹ ਜਮਾਂ ਗਲਤ ਆ ਉੱਥੇ ਜਾ ਕੇ ਜੇ ਤੁਸੀਂ ਇੱਥੇ 12 ਘੰਟੇ ਕੰਮ ਕਰਦੇ ਹੋ ਤੇ 24 ਘੰਟੇ ਕੰਮ ਕਰੋਗੇ ਮਤਲਬ ਉੱਥੇ ਕੰਮ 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 ਸਿਰਫ ਕੰਮ ਹੈ ਜੇ ਕੰਮ ਕਰੋਗੇ ਮਸ਼ੀਨ ਨਹੀਂ ਆ ਉੱਥੇ ਜ਼ਿਆਦਾ ਚਾਹੇ ਮਸ਼ੀਨ ਨਹੀਂ ਆ ਚਾਹੇ ਜੋ ਮਰਜ਼ੀ ਮਸ਼ੀਨਾਂ ਵੀ ਤਾਂ ਸੱਤੇ ਇਨਸਾਨ ਹੀ ਚਲਾਉਂਦੇ ਨੇ ਹਾਂ ਹਾਂ ਮੈਂ ਲੇਕਿਨ ਲਾਈਨਾਂ ਦੇ ਵਿੱਚ ਕੰਮ ਲੱਗਦਾ ਜਿਵੇਂ ਕੋਈ ਮਸ਼ੀਨ ਚਾਹੀਦੀ ਆ ਜੇ ਉਹਦੇ ਤੇ ਉਹ ਕੰਮ ਆਪਣੀ ਚੀਜ਼ ਰੱਖਣੀ ਆ ਤਾਂ 19 ਸਪੀਡ ਨਾਲ ਹੀ ਰੱਖਣੀ ਆ ਬਿਲਕੁਲ ਸੋ ਜਿਨ੍ਹਾਂ ਦਾ ਇੱਥੇ ਸਰਦਾ ਹੈ ਵਧੀਆ ਹੈ ਉਹ ਗੇੜਾ ਮਾਰੋ ਜ਼ਰੂਰ ਘੁੰਮੋ ਹਨਾ ਪਰ ਜਿਨ੍ਹਾਂ ਦਾ ਜਮੀ ਨਹੀਂ ਸਰਦਾ ਉਹ ਦੇਖੋ ਹਨਾ ਬਾਕੀ ਸਾਰਾ ਕੁਝ ਵਧੀਆ ਓਕੇ ਆ ਪਰ ਜਿਨ੍ਹਾਂ ਕੋਲ ਇੱਥੇ ਸਭ ਕੁਝ ਠੀਕ ਠਾਕ ਹੈ ਉਹ ਥੋੜਾ ਦੇਖ ਕੇ ਜਾਓ ਉਹਨਾਂ ਨੂੰ ਕੋਈ ਉਹ ਨਹੀਂ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਜਾਣ ਦੀ ਕਿਉਂਕਿ ਉੱਥੇ ਬੰਦਾ ਮੇਨ ਪੈਸੇ ਲਈ ਜਾਂਦਾ ਜਿਨ੍ਹਾਂ ਦਾ ਨਹੀਂ ਸਰਦਾ ਸਿਰਫ ਉਹ ਦੇਖੋ ਟਰਾਈ ਕਰੋ ਬਾਕੀ ਦੂਜੀ ਗੱਲ ਉੱਥੇ ਬੰਦਾ ਸਿਰਫ ਬਾਹਰ ਉਹੀ ਜਾਨਵਾਰੇ ਸੋਚੇ ਜਿਹੜਾ ਬੇਹਦ ਮਿਹਨਤ ਕਰ ਸਕਦਾ ਕਿਉਂਕਿ ਮਿਹਨਤ ਆਲੇ ਦਾ ਮੁੱਲ ਹੈ ਜਿਹੜਾ ਕਹਦੇ ਮੈਂ ਉੱਥੇ ਜਾ ਕੇ ਐਸ਼ ਵੀ ਕਰਾਂ ਤੇ ਪੈਸਾ ਵੀ ਕਮਾਵਾਂ ਉਹ ਥੋੜਾ ਜਿਹਾ ਡਿਫਿਕਲਟ ਹੈ ਉਹ ਮੁਸ਼ਕਿਲ ਆ ਥੋੜਾ ਘੱਟ ਜੇ ਐਸ਼ ਕਰਨੀ ਆ ਤਾਂ ਪਹਿਲਾਂ ਉੱਥੇ ਮਿਹਨਤ ਕਰਨੀ ਪੈਣੀ ਆ ਫੇਰ ਐਸ਼ ਕਰ ਸਕਦੇ ਹੋ ਜੇ ਕਹੋ ਘਰਦਿਆਂ ਤੋਂ ਪੈਸਾ ਲਾ ਜਾ ਕੇ ਉਹ ਨਹੀਂ ਮਿਹਨਤ ਬਹੁਤ ਕਰਨੀ ਪੈਣੀ ਆ ਇੱਥੇ ਦਾ ਪੈਸਾ ਤਾਂ ਉੱਥੇ ਥੋੜਾ ਜਿਹਾ ਬਣ ਜਾਂਦਾ ਹਾਂ ਜਿਵੇਂ ਉਧਰਲਾ ਪੈਸਾ ਇੱਥੇ ਆ ਕੇ ਜ਼ਿਆਦਾ ਬਣਦਾ ਇਧਰਲਾ ਪੈਸਾ ਉੱਥੇ ਜਾ ਕੇ ਘਟ ਜਾਂਦੀ ਆ ਉਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ ਬਾਕੀ ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ ਇਸ ਵੀਡੀਓ ਚ ਇੱਕ ਛੋਟਾ ਜਿਹਾ ਮੈਸੇਜ ਵੀ ਆ ਜੇ ਤੁਸੀਂ ਦੇਖੋ ਹਨਾ ਸਾਰਾ ਤਕਰੀਬਨ ਅਸੀਂ ਮੈਸੇਜ ਵਾਲੀ ਗੱਲ ਬੋਲੀ ਆ ਐਵੇਂ ਮੈਸੇਜ ਲੋਕ ਸੁਣਦੇ ਘੱਟ ਆ ਪਰ ਰੌਲਾ ਜ਼ਿਆਦਾ ਪਾਉਂਦੇ ਨੇ ਕਿ ਮੈਸੇਜ ਵਾਲੀਆਂ ਚੀਜ਼ਾਂ ਪਾਇਆ ਕਰੋ ਰੌਲਾ ਰੌਲਾ ਹੀ ਪਾਉਂਦੇ ਨੇ ਸ਼ੇਅਰ ਸ਼ੂਰ ਨਹੀਂ ਕੋਈ ਕਰਦਾ ਆ ਵੀ ਦੇਖ ਲਾਂਗੇ ਕਿੰਨੀ ਕਰ ਦੋਗੇ ਤੇ ਦੂਜੀ ਗੱਲ ਔਣਾ ਪੈਣਾ ਨੂੰ ਹੁਣ ਸੱਤੇ ਆਪਾਂ ਕੰਮ ਦੀ ਗੱਲ ਤੇ ਵੀ ਆਈਏ ਹੂੰ ਔਣਾ ਪੈਣਾ ਨੂੰ ਵੀ ਰਿਕਵੈਸਟ ਆ ਜਿਹੜੀਆਂ ਜਾ ਕੇ ਬਾਹਰ ਬੈਠੀਆਂ ਨੇ ਕੋਈ ਆਸਟ੍ਰੇਲੀਆ ਬੈਠੀ ਆ ਕੋਈ ਕੈਨੇਡਾ ਬੈਠੀ ਆ ਕੋਈ ਯੂਕੇ ਬੈਠੀ ਆ ਯੂ ਐਸ ਏ ਬੈਠੀ ਆ ਹਨਾ ਵੇ ਦੇਖ ਜੇ ਸੰਧਾਰੇ ਮੰਗਵਾਉਣੇ ਨੇ ਤਾਂ ਆਪਦੇ ਆਪ ਦੇ ਭਰਾਵਾਂ ਨੂੰ ਸਪான்ਸਰ ਕਰ ਦਿਓ ਉੱਥੇ ਜਾ ਕੇ ਆ ਜੀ ਮੈਂ ਸੱਤਾ ਰੌਲਾ ਪਾਈ ਬੈਠਿਆ ਸੀ ਹੁਣ ਹਾਂ ਵੀ ਮੈਨੂੰ ਸਪான்ਸਰ ਕਰ ਮੈਂ ਤਾਂ ਸੰਧਾਰਾ ਤਾਂ ਲੈ ਕੇ ਆਉ ਆਪਦੇ ਆਪ ਦੇ ਭਰਾਵਾਂ ਨੂੰ ਸਪான்ਸਰ ਕਰੋ ਤੇ ਸੰਧਾਰੇ ਮੰਗਵਾਓ ਜਹਾਜ਼ਾਂ ਤੋਂ ਤੁਹਾਡੇ ਸੰਧਾਰੇ ਆਉਣਗੇ ਪੰਜਾਬ ਤੋਂ ਠੀਕ ਹੈ ਤੇ ਕੋਰੀਅਰ ਵਾਲੇ ਸੰਧਾਰੇ ਨਹੀਂ ਆਉਣੇ ਜਿੰਨੂੰ ਸੰਧਾਰਾ ਚਾਹੀਦਾ ਬਾਇਰ ਆਊਗਾ ਤੁਹਾਡਾ ਸੰਧਾਰਾ ਹਾਂ ਕੋਰੀਅਰ ਦਾ ਚੰਗਾ ਤਾਂ ਫਿਰ ਹੈ Google Pay ਕਰਾ ਲਓ ਗੂਗਲ ਪੇਈ ਕਰਾ ਲਓ ਫਿਰ ਆਪੀ ਖਰੀਦ ਲਓ ਹਾਂ ਸੋ ਆਪਦੇ ਆਪ ਦੇ ਭਰਾਵਾਂ ਨੂੰ ਸਪਾਂਸਰਸ਼ਿਪ ਭੇਜੋ ਇਸ ਸੌਣ ਦੇ ਮਹੀਨੇ ਤੇ ਸੰਧਾਰੇ ਵਾਸਤੇ ਥੈਂਕ ਯੂ ਸੋ ਮੱਚ ਵੀਡੀਓ ਵਧੀਆ ਲੱਗੇ ਸਾਡੀ ਤਾਂ ਸ਼ੇਅਰ ਜ਼ਰੂਰ ਕਰਿਓ ਅਸੀਂ ਜਿਹੜਾ ਕੈਰੇਕਟਰ ਕਰ ਰਹੇ ਸੀਗੇ ਨਾ ਅਸੀਂ ਆਪਣੀ ਇਸ ਦੇ ਅਕੋਰਡਿੰਗ ਨਹੀਂ ਆਪਣੇ ਤੋਂ 20 30 ਸਾਲ ਵੱਡੇ ਬਣ ਕੇ ਕੈਰੇਕਟਰ ਕਰ ਰਹੇ ਸੀਗੇ ਹਨਾ ਤੇ ਉਸ ਤਰੀਕੇ ਨਾਲ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ ਥੈਂਕ ਯੂ ਸੋ ਮੱਚ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ